ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਲਵਾਰ ਦੇ ਬਲ ਪਾਉਣਾ ਦੱਸਾਂਗੇ ਜੀ। lining ਵਾਲੀ ਸਲਵਾਰ ਦੇ ਬਲ ਕਿਸ ਤਰ੍ਹਾਂ ਪਾਉਣੇ ਨੇ। ਇਹ ਸਲਵਾਰ ਆਪਾਂ ਗੁੰਮ ਤਰੀਕੇ ਨਾਲ ਬਣਾਈ ਹੈ। ਆ ਦੇਖੋ, ਇਸ ਤਰ੍ਹਾਂ ਗੁੰਮ ਸਲਾਈਆਂ ਲਗਾ ਲਈਆਂ ਨੇ। ਹੁਣ ਇਹਦੇ ਤੇ ਆਪਾਂ ਸੌਖੇ ਤਰੀਕੇ ਨਾਲ ਤੁਹਾਨੂੰ ਬਲ ਪਾਉਣੇ ਦੱਸਾਂਗੇ। ਸਾਰਿਆਂ ਤੋਂ ਪਹਿਲਾਂ ਤੁਸੀਂ ਕੱਪੜੇ ਨੂੰ ਤੇ lining ਨੂੰ ਅਟੈਚ ਕਰ ਲੈਣਾਗਾ। ਇਸ ਤਰ੍ਹਾਂ ਤੁਸੀਂ ਮਸ਼ੀਨ ਦਾ ਬਖਾ ਵੱਡਾ ਕਰਕੇ lining ਨੂੰ ਤੇ ਕੱਪੜੇ ਨੂੰ ਇਸ ਤਰ੍ਹਾਂ ਫੜ ਕੇ ਇੱਕ ਸਿਲਾਈ ਲਗਾ ਲੈਣੀ ਆ ਉੱਪਰ ਦੀ, ਸਲਵਾਰ ਦੇ ਸਾਰੇ ਘੇਰੇ ਉੱਪਰ, ਇਸ ਤਰ੍ਹਾਂ ਜੀ। ਕਿਉਂਕਿ ਫਿਰ ਜਦੋਂ ਆਪਾਂ ਬਲ ਪਾਉਂਦੇ ਆ, ਕੱਪੜਾ ਆਪਣਾ ਖਿਸਕਦਾ ਨਹੀਂ, ਨਾ ਤਾਂ lining ਇੱਧਰ ਉੱਧਰ ਹੁੰਦੀ ਹੈ, ਨਾ ਹੀ ਆਪਣਾ ਕੱਪੜਾ ਵੱਧ ਘੱਟ ਹੁੰਦਾਗਾ। ਬਲ ਆਪਣੇ ਇੱਕੋ ਜਿਹੇ ਪੈਂਦੇ ਨੇ। ਇਸ ਤਰ੍ਹਾਂ ਫੜ ਕੇ ਤੁਸੀਂ ਬਿਲਕੁਲ ਕਿਨਾਰੇ ਕਿਨਾਰੇ ਤੇ ਇੱਕ ਸਿਲਾਈ ਲਗਾ ਕੇ ਇਹਨੂੰ ਅਟੈਚ ਕਰ ਲਿਓ। ਇਹਨੂੰ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲਈਏ ਜੀ, ਫਿਰ ਬਲ ਪਾਵਾਂਗੇ। ਹਾਂਜੀ, ਆਹ ਦੇਖੋ, ਆਪਾਂ ਕੱਚੀ ਸਿਲਾਈ ਲਗਾ ਕੇ lining ਤੇ ਕੱਪੜੇ ਨੂੰ ਅਟੈਚ ਕਰ ਲਿਆਗਾ। ਹੁਣ ਆਪਾਂ ਬੈਕ ਵਾਲੇ ਪਹਿਲਾਂ ਦੋ ਬਲ ਪਾਵਾਂਗੇ। ਆਹ ਦੇਖੋ, ਇੱਥੇ ਆਪਾਂ ਸੈਂਟਰ ਕਰ ਲਿਆ। ਇੱਥੋਂ ਸੂਈ ਕੋਲੋਂ ਆਪਾਂ ਕੱਪੜਾ ਚੱਕ ਕੇ ਇੱਧਰ ਨੂੰ ਫੋਲਡ ਕਰ ਲੈਣਾ। ਦੋ ਬਲ ਪਾ ਲੈਂਦੇ ਆਪਾਂ ਪਹਿਲਾਂ ਪਿੱਛੇ ਵਾਲੇ, ਇਹ ਬੈਕ ਤੇ ਬਲ ਆ ਜਾਣਗੇ ਜੀ। ਇਹਦੇ ਨਾਲ ਆਪਣੇ ਸਲਵਾਰ ਨੂੰ ਖਿੱਚ ਨਹੀਂ ਪੈਂਦੀ ਹੈਗੀ ਗੀ। ਹੁਣ ਆਪਾਂ ਬੈਲਟ ਨੂੰ ਇਹਦੇ ਨਾਲ ਹੀ ਅਟੈਚ ਕਰਾਂਗੇ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਬੈਲਟ ਤੇ ਨਾਲ ਹੀ ਲਗਾ ਕੇ ਕਿਸ ਤਰ੍ਹਾਂ ਆਪਾਂ ਬਲ ਪਾ ਸਕਦੇ ਹਾਂ। ਆ ਦੇਖੋ ਜੀ, ਬੈਲਟ ਆਪਾਂ ਬਣਾ ਲਈਏ। ਬੈਲਟ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਫੜ ਕੇ ਇਦਾਂ ਹਾਫ ਕਰ ਲੈਣਾ, ਇਸ ਤਰ੍ਹਾਂ ਜੀ। ਹਾਫ ਕਰਕੇ ਨਾ ਇੱਥੇ ਇੱਕ ਟੱਕ ਲਗਾ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਵੱਡਾ ਪਾਸਾ ਆਊਗਾ ਉਹਨੂੰ ਆਪਾਂ ਨਾਲ ਜੜਾਈ ਕਰ ਲਾਂਗੇ, ਜਿਹੜਾ ਘੱਟ ਪਾਸਾ ਉਹ ਫਰੰਟ ਵਾਲੇ ਪਾਸੇ ਆ ਜਾਊਗਾ ਤੇ ਉਹਦੇ ਵਿੱਚ ਆਪਣੇ ਸਾਰੇ ਬਲ ਪੈਣਗੇ। ਹੁਣ ਆਪਾਂ ਇਹਦੇ ਤੇ ਇੱਕ ਟੱਕ ਲਗਾ ਦਿੰਨੇ ਆਂਗੇ, ਫਿਰ ਉਹਦੇ ਨਾਲ ਅਟੈਚ ਕਰਕੇ ਦਿਖਾਉਂਦੇ ਆ। ਹਾਂਜੀ, ਆ ਦੇਖੋ, ਆਪਾਂ ਨਿਸ਼ਾਨ ਲਗਾ ਲਿਆ ਨਾ, ਇਹਨੂੰ ਅੱਧ ਕਰਕੇ ਦੇਖੋ ਇਸ ਤਰ੍ਹਾਂ, ਤੇ ਇੱਥੇ ਆਪਾਂ ਟੱਕ ਲਗਾ ਲੈਨੇ ਤੇ ਨਿਸ਼ਾਨ ਵੀ ਲਗਾਇਆਗਾ। ਹੁਣ ਆਪਾਂ ਜਿਹੜੇ ਬੈਕ ਵਾਲੇ ਦੋ ਬਲ ਪਾਏ ਸੀ ਤੇ ਇੱਥੋਂ ਆਪਾਂ ਸਿਲਾਈ ਰੱਖ ਕੇ ਇਹਨੂੰ ਨਾਲ ਜੋੜ ਦਾਂਗੇ। ਆ ਦੇਖੋ, ਜਿੱਥੇ ਤੱਕ ਆਪਾਂ ਟੱਕ ਲਾਇਆ ਜੀ, ਨਿਸ਼ਾਨ ਲਗਾਇਆਗਾ, ਉੱਥੇ ਤੱਕ ਆਪਾਂ ਸਿਲਾਈ ਲਗਾ ਦਾਂਗੇ ਪਹਿਲਾਂ ਇਹਨੂੰ।
ਇੰਨੀ ਬੈਲਟ ਆਪਾਂ ਨਿਸ਼ਾਨ ਤੱਕ ਇਧਰੋਂ ਜੋੜ ਲੈਣੀ ਆ ਤੇ ਇੰਨੀ ਹੀ ਆਪਾਂ ਦੂਜੀ ਸਾਈਡ ਜੋੜ ਲਾਂਗੇ। ਇੰਨੀ ਹੀ ਆਪਾਂ ਇਧਰਲੀ ਸਾਈਡ ਆਪਾਂ ਸਿਲਾਈ ਲਗਾ ਕੇ ਜੋੜ ਲਾਂਗੇ। ਬਾਕੀ ਸਾਰੇ ਘੇਰੇ ਵਿੱਚ ਆਪਾਂ ਵਲ ਪਾਵਾਂਗੇ। ਇਸ ਤਰ੍ਹਾਂ ਆਪਣੇ ਇੱਕੋ ਜਿਹੇ ਵਲ ਪੈ ਜਾਂਦੇ ਨੇਗੇ, ਕੋਈ ਵੱਧ ਘੱਟ ਨਹੀਂ ਹੁੰਦਾਗਾ। ਆ ਦੇਖੋ, ਇੱਥੇ ਨਿਸ਼ਾਨ ਤੱਕ ਹੁਣ ਆਪਾਂ ਆਹ ਵਾਲੇ ਨਿਸ਼ਾਨ ਤੱਕ ਇਹਨੂੰ ਆਪਾਂ ਜੋੜ ਲੈਣਾ। ਇੰਨੀ ਆਪਾਂ ਬੈਲਟ ਜੋੜ ਲਈ ਹੈਗੀ ਇਹਦੇ ਨਾਲ ਤੇ ਬਾਕੀ ਘੇਰੇ ਵਿੱਚ ਹੁਣ ਆਪਾਂ ਵਲ ਪਾਵਾਂਗੇ ਜੀ। ਆ ਦੇਖੋ, ਇੰਨੀ ਬੈਲਟ ਆਪਾਂ ਜੋੜ ਲਈਏ ਤੇ ਹੁਣ ਆਪਾਂ ਬਾਕੀ ਜਿਹੜਾ ਫਰੰਟ ਵਾਲਾ ਰਹਿ ਗਿਆ ਇੰਨਾ ਪੱਲਾ, ਇਹਦੇ ਵਿੱਚ ਹੁਣ ਆਪਾਂ ਵਲ ਪਾਵਾਂਗੇ। ਸਾਰੇ ਵਲ ਪਾ ਲਈਏ ਜੀ, ਫਿਰ ਦਿਖਾਉਂਦੇ ਆ। ਹਾਂਜੀ, ਹੁਣ ਆਪਾਂ ਤੁਹਾਨੂੰ ਵਲ ਪਾਉਣ ਦਾ ਤਰੀਕਾ ਦੱਸਾਂਗੇ ਵੀ ਵਲ ਕਿੰਨੇ ਛੋਟੇ ਵੱਡੇ ਪਾਉਣੇ ਨੇਗੇ। ਥੋੜਾ ਜਿਹਾ ਇਗਨੋਰ ਕਰਿਓ ਜੀ, ਬਾਹਰੋਂ ਆਵਾਜ਼ ਆ ਰਹੀ ਹੈ। ਆ ਦੇਖੋ, ਇੱਥੋਂ ਤੁਸੀਂ ਜਿਹੜਾ ਆਸਣ ਹੁੰਦਾ ਆਪਣਾ, ਆਸਣ ਕੋਲੋਂ ਤੁਸੀਂ ਡੇਢ ਇੰਚ ਜਾਂ ਇੱਕ ਇੰਚ ਦਾ ਗੈਪ ਛੱਡ ਲੈਣਾ, ਘੇਰੇ ਦੇ ਹਿਸਾਬ ਨਾਲ ਦੇਖ ਲੈਣਾ ਕਿ ਆਪਣੀ ਸਲਵਾਰ ਦਾ ਘੇਰ ਕਿੰਨਾ ਵਾਧਾ ਜਾਂ ਘੱਟ। ਉਸ ਤੋਂ ਬਾਅਦ ਜਿਹੜਾ ਮਸ਼ੀਨ ਦਾ ਆਪਣੇ ਬੇਲ ਬਣੀ ਹੁੰਦੀ ਆ ਜਾਂ ਕੋਈ ਵੀ ਨਿਸ਼ਾਨ ਬਣਿਆ, ਉਸ ਤੋਂ ਤੁਸੀਂ ਕੱਪੜਾ ਚੱਕ ਕੇ ਇੱਕੋ ਜਿਹੇ ਗੈਪ ਨਾਲ ਵਲ ਪਾਉਣੇ ਨੇ। ਜੇ ਤੁਸੀਂ ਨਿਸ਼ਾਨ ਲਗਾ ਕੇ ਵਲ ਪਾਉਣੇ ਆ ਜੀ, ਜਾਂ ਢਾਈ ਜਾਂ ਪੌਣੇ ਤਿੰਨ ਇੰਚ ਦੇ ਅੰਦਰ ਅੰਦਰ ਵਲ ਪਾ ਸਕਦੇ ਹੋ। ਢਾਈ ਇੰਚ ਤੇ ਤੁਸੀਂ ਨਿਸ਼ਾਨ ਲਗਾ ਕੇ ਵਲ ਪਾ ਸਕਦੇ ਹੋਗੇ। ਨਹੀਂ, ਤੁਹਾਨੂੰ ਜ਼ਿਆਦਾ ਕੋਈ ਨਾਪਣ ਦੀ ਜ਼ਰੂਰਤ ਨਹੀਂ ਪੈਣੀ। ਇੱਥੋਂ ਸਿਰਫ ਇੱਕੋ ਜਿਹੇ ਵਲ ਪੈਂਦੇ ਨੇ, ਸੂਈ ਤੋਂ ਲੈ ਕੇ ਇੱਥੋਂ ਤੱਕ ਇੱਕੋ ਜਿਹਾ ਗੈਪ ਰਹੂਗਾ ਸਾਰੇ ਵਲਾਂ ਦਾ। ਇੰਨਾ ਤੁਸੀਂ ਕੱਪੜਾ ਚੱਕ ਕੇ ਵਲ ਪਾਈ ਜਾਇਓ। ਇੱਥੋਂ ਤੁਸੀਂ ਧਿਆਨ ਰੱਖਣਾ ਜੀ, ਆਪਣਾ ਇੱਕੋ ਜਿਹਾ ਗੈਪ ਹੋਣਾ ਚਾਹੀਦਾ। ਆ ਦੇਖੋ, ਇੱਕੋ ਜਿਹੇ ਗੈਪ ਨਾਲ ਆਪਾਂ ਸਾਰੇ ਵਲ ਪਾ ਰਹੇ ਹਾਂ ਤੇ ਇਧਰੋਂ ਵੀ ਆਪਣਾ ਕੱਪੜਾ ਵਲਾਂ ਦਾ ਦੇਖੋ ਵੱਧ ਘੱਟ ਨਹੀਂ ਹੋ ਰਿਹਾ, ਇੱਕੋ ਜਿਹਾ ਆਪਣਾ ਕੱਪੜਾ ਆ ਰਿਹਾ ਹੈਗਾ। ਜੇ ਆਪਾਂ ਪਹਿਲਾਂ ਕੱਚੀ ਸਿਲਾਈ ਨਹੀਂ ਲਗਾਉਂਦੇ ਜੀ, ਫਿਰ ਕਈ ਵਾਰ ਲਾਈਨਿੰਗ ਆਪਣੀ ਰਹਿ ਜਾਂਦੀ ਹੈ, ਕੱਪੜੇ ਦੇ ਉੱਪਰ ਵਲ ਪੈ ਜਾਂਦੇ ਨੇ ਜਾਂ ਇਕੱਲਾ ਲਾਈਨਿੰਗ ਉੱਪਰ ਵਲ ਪੈ ਜਾਂਦਾ, ਕੱਪੜੇ ਤੇ ਨਹੀਂ ਪੈਂਦਾ।
ਇੱਕ ਵਲ ਤੁਸੀਂ ਇੱਥੋਂ ਜਿਹੜਾ ਆਪਣਾ ਗੋਡਿਆਂ ਵਾਲਾ ਕੱਪੜਾ ਹੁੰਦਾ ਜੀ, ਇੱਥੇ ਨਿਸ਼ਾਨ ਲਗਾ ਕੇ ਸੈਂਟਰ ਕਰਕੇ, ਆ ਦੇਖੋ ਇਸ ਤਰ੍ਹਾਂ ਇਹਦਾ ਸੈਂਟਰ ਕਰਕੇ ਤੁਸੀਂ ਨਿਸ਼ਾਨ ਲਗਾ ਕੇ ਵਲ ਜ਼ਰੂਰ ਪਾਉਣਾ। ਇਹ ਵਲ ਚਾਹੇ ਤੁਹਾਡਾ ਵੱਡਾ ਹੋ ਜੇ ਚਾਹੇ ਛੋਟਾ ਹੋ ਜੇ ਜੀ, ਪਰ ਇਹ ਵਾਲੇ ਦਾ ਸੈਂਟਰ ਕਰਕੇ ਜ਼ਰੂਰ ਇੱਕ ਵਲ ਪਾਉਣਾ। ਹੁਣ ਸਾਰੇ ਵਲ ਆਪਾਂ ਪਾ ਕੇ ਬੈਲਟ ਜੜ ਕੇ ਦਿਖਾਉਂਦੇ ਹਾਂ। ਦੇਖੋ ਆਪਾਂ ਇਸ ਤਰ੍ਹਾਂ ਵਲ ਪਾ ਲਏ ਨੇ ਸਾਰੇ, ਇੰਨੀ ਆਪਣੀ ਬੈਲਟ ਜੜੀ ਹੋਈ ਆ ਤੇ ਇਹਨੂੰ ਹੁਣ ਆਪਾਂ ਇਹਦੇ ਨਾਲ ਇਸ ਤਰ੍ਹਾਂ ਸਿਲਾਈ ਲਗਾ ਕੇ ਅਟੈਚ ਕਰ ਲਾਂਗੇ। ਆ ਦੇਖੋ ਇਧਰੋਂ ਆਪਣਾ ਪੂਰਾ ਆ ਰਿਹਾ, ਇਧਰੋਂ ਥੋੜਾ ਜਿਹਾ ਫਰਕ ਹੈ। ਇਹ ਆਪਾਂ ਜੜਾਈ ਕਰਨ ਲੱਗੇ ਵਲ ਥੋੜਾ ਜਿਹਾ ਇੱਥੇ ਹੋਰ ਪਾ ਕੇ ਇਹਨੂੰ ਕੰਪਲੀਟ ਕਰ ਦਿੰਨੇ ਆ। ਇਸ ਤਰ੍ਹਾਂ ਤੁਸੀਂ ਵਲ ਪਾ ਸਕਦੇ ਹੋ। ਦੇਖੋ ਆਪਣੇ ਇੱਕੋ ਜਿਹੇ ਵਲ ਪਏ ਨੇ, ਲਾਈਨਿੰਗ ਦੇ ਉੱਪਰ ਵੀ ਆਪਣੇ ਵਲ ਪਏ ਨੇਗੇ ਤੇ ਕੱਪੜੇ ਦੇ ਉੱਪਰ ਵੀ। ਦੇਖੋ ਜੀ, ਤੇ ਗੈਪ ਵੀ ਸਾਰੇ ਵਲਾਂ ਦਾ ਆਪਣਾ ਇੱਕੋ ਜਿਹਾ। ਹੁਣ ਆਪਾਂ ਇਹਨੂੰ ਇਹਦੇ ਨਾਲ ਸਿਲਾਈ ਕਰ ਦਿੰਨੇ ਆ ਤੇ ਇਹਦੀ ਫਾਈਨਲ ਲੁੱਕ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਆਪਣੇ ਵਲ ਪਏ ਨੇ, ਕਿੰਨੀ ਵਧੀਆ ਆਪਣੀ ਸਲਵਾਰ ਬਣੀ ਆ। ਲਓ ਜੀ, ਵਲ ਆਪਣੇ ਪੈ ਚੁੱਕੇ ਨੇ ਤੇ ਬੈਲਟ ਦੀ ਵੀ ਜੜਾਈ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਦੇਖੋ ਇੱਕੋ ਜਿਹੇ ਵਲ ਪਏ ਨੇ ਆਪਣੇ ਬਿਲਕੁਲ। ਦੇਖੋ ਕਿੰਨੀ ਹੈਵੀ ਸਲਵਾਰ ਬਣ ਚੁੱਕੀ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਬੈਲਟ ਨੂੰ ਨਿਸ਼ਾਨ ਲਗਾ ਕੇ ਵਲ ਪਾ ਸਕਦੇ ਹੋਗੇ ਤੇ ਆਪਣੇ ਇੱਕੋ ਜਿਹੇ ਵਲ ਪੈਂਦੇ ਨੇਗੇ ਤੇ ਇਹਦੇ ਵਿੱਚ ਕੋਈ ਡਾਊਟ ਨਹੀਂ ਹੁੰਦਾ ਕਿ ਆਪਾਂ ਕੱਪੜਾ ਵੱਧ ਰੱਖਣਾ ਜਾਂ ਘੱਟ ਰੱਖਣਾ, ਕਿੰਨੇ ਇੰਚ ਤੇ ਵਲ ਪਾਉਣੇ ਨੇ। ਤੁਸੀਂ ਇਸ ਤਰੀਕੇ ਨਾਲ ਵਲ ਪਾ ਕੇ ਦੇਖਿਓ ਜੀ, ਸਲਵਾਰ ਤੁਹਾਡੀ ਬਹੁਤ ਸੋਹਣੀ ਬਣੂਗੀ ਤੇ ਵਲ ਆਪਣੇ ਬਹੁਤ ਪਰਫੈਕਟ ਪੈਣਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।